ਹਾਂਜੀ, ਸਤਿ ਸ਼੍ਰੀ ਅਕਾਲ ਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ ਐਂਡ ਹਰਿਆਣਾ ਹਾਈ ਕੋਰਟ। ਅੱਜ ਤਾਂ ਬਈ ਨਜ਼ਾਰੇਦਾਰ ਗੱਲ ਹੈ, ਵੀਡੀਓ ਨੂੰ ਦੱਬ ਕੇ ਸ਼ੇਅਰ ਰੱਖਿਓ। ਮੈਂ ਪਹਿਲਾਂ ਵੀ ਕਾਫੀ ਜ਼ਿਆਦਾ ਵੀਡੀਓ ਕੀਤੀਆਂ ਨੇ, ਸਰਕਾਰ ਨੂੰ ਵੀ ਇਹ ਕਿਹਾ ਵੀ ਸੁਪਰੀਮ ਕੋਰਟ ਨੇ ਭਾਈ ਸਾਨੂੰ ਵਾਰ-ਵਾਰ ਕਿਹਾ ਵੀ ਥਾਣਿਆਂ ਦੇ ਵਿੱਚ ਕੈਮਰਾ ਲਾ ਲਓ, ਮੰਨ ਲਓ ਸੁਪਰੀਮ ਕੋਰਟ ਦੀ ਗੱਲ, ਪਰ ਸੁਣਦੀ ਨਹੀਂ ਹੈਗੀ ਸੀ ਇਹ ਗੱਲਾਂ। ਐਵੇਂ ਫੱਫੜ ਦਾ ਰਾਹ ਸਮਝ ਰੱਖਿਆ ਸੀ ਹਨਾ ਸਰਕਾਰ ਨੇ ਵੀ ਸੁਪਰੀਮ ਕੋਰਟ ਜੇ ਕੋਈ ਗੱਲ ਕਹਿ ਰਹੀ ਹੈ, ਕਿਸੇ ਤੱਥ ਦੇ ਆਧਾਰ ਤੇ ਗੱਲ ਕਹਿੰਦੀ ਹੋਊਗੀ, ਭਾਈ ਤੁਸੀਂ ਕੈਮਰੇ ਕਿਉਂ ਨਹੀਂ ਲਗਾਉਂਦੇ? ਐਵੇਂ ਉੱਥੇ ਕਿਸੇ ਦੀ ਉੱਥੇ ਬੇਇੱਜ਼ਤੀ ਕਰਾਈ ਜਾਂਦੇ ਥਾਣਿਆਂ ਦੇ ਵਿੱਚ, ਝੂਠੇ ਪਰਚੇ ਠੋਕ ਦਿੰਦੇ ਨੇ ਹਨਾ, ਤੇ ਕੋਈ ਗਾਲੀ ਗਲੋਚ ਕਰੀ ਜਾਂਦਾ ਥਾਣੇ ਦੇ ਵਿੱਚ ਬੈਠਾ, ਐਵੇਂ ਵਰਦੀ ਦਾ ਮਿਸਯੂਜ਼ ਕਰੀ ਜਾਣਾ। ਸਾਰੇ ਪੁਲਿਸ ਮੁਲਾਜ਼ਮ ਨਹੀਂ, ਕੋਈ ਵਿੱਚ ਜਿਹੜੇ ਹੁੰਦੇ ਨੇ। ਤੇ ਨਜ਼ਾਰੇਦਾਰ ਗੱਲ ਇਹ ਹੈਗੀ ਹੈ, ਲੇਟੈਸਟ ਜੱਜਮੈਂਟ ਤੁਸੀਂ Supreme Court, sorry, Punjab and Haryana ਦੀ ਤੁਸੀਂ ਆਪ ਵੀ ਲਾਈਵ ਲਾਅ ਦੇ ਵਿੱਚ ਦੇਖ ਸਕਦੇ ਹੋ। The Punjab and Haryana High Court has directed the Punjab DGP to file his personal affidavit with regard to installation of the CCTV camera in the police stations. ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਡੀਜੀਪੀ ਨੂੰ ਇੱਕ ਨੋਟਿਸ ਜਾਰੀ ਕੀਤਾ ਵੀ ਤੂੰ ਸਾਨੂੰ ਐਫੀਡੇਵਿਟ ਦੇ ਭਰਾ, ਵੀ ਪਰਸਨਲ ਐਫੀਡੇਵਿਟ ਦੇ ਰਿਗਾਰਡ ਦੇ ਵਿੱਚ ਸਾਨੂੰ ਦੇ ਵੀ ਜਿਹੜੇ ਸੁਪਰੀਮ ਕੋਰਟ ਦੀ ਜਿਹੜੀ ਜੱਜਮੈਂਟਸ ਦੀ ਪਰਮਵੀਰ ਸਿੰਘ ਸਿਆਨੀ ਵਰਸਸ ਬਲਜੀਤ ਸਿੰਘ ਦੇ ਕੇਸ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਇਹ ਗਾਈਡਲਾਈਨ ਜਾਰੀ ਕੀਤੀਆਂ ਸੀ ਵੀ ਤੁਸੀਂ ਸਾਰੇ ਥਾਣਿਆਂ ਦੇ ਵਿੱਚ ਸੀਸੀਟੀਵੀ ਕੈਮਰੇ ਜਿਹੜੇ ਲਗਾਏ ਜਾਣ ਤੇ ਉਹਨਾਂ ਦੀ ਇੱਕ ਰਿਪੋਰਟ ਬਣ ਕੇ ਦਿੱਤੀ ਜਾਵੇ, ਤਾਂ ਕਿਉਂ ਨਹੀਂ ਲਵਾਏ ਗਏ? ਤਾਂ ਇਹੀ ਜਿਹੜੀ ਹੈਗੀ ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਹਾਲ ਦੀ ਘੜੀ ਪੰਜਾਬ ਡੀਜੀਪੀ ਨੂੰ ਨੋਟਿਸ ਜਾਰੀ ਕੀਤਾ ਵੀ ਉਹ ਪਰਸਨਲ ਐਫੀਡੇਵਿਟ ਇਹਦੇ ਉੱਪਰ ਦਵੇ, ਇਹਦਾ ਰੀਜ਼ਨ ਦਵੇ ਵੀ ਹਲੇ ਤੱਕ ਥਾਣਿਆਂ ਦੇ ਵਿੱਚ ਪੰਜਾਬ ਦੇ ਕੈਮਰੇ ਕਿਉਂ ਨਹੀਂ ਇੰਸਟਾਲ ਕੀਤੇ ਗਏ। The Apex Court in the Parambir Singh Saini had directed that CCTV camera must be installed with a storage period of 18 months. ਜਿਹੜੀ ਇਹ ਜੱਜਮੈਂਟਸ ਹੈ ਪਰਮਵੀਰ ਸਿੰਘ ਸਿਆਨੀ ਵਰਸਸ ਬਲਜੀਤ ਸਿੰਘ ਦੇ ਵਿੱਚ, ਮਾਨਯੋਗ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀ ਵੀ 18 ਮਹੀਨਿਆਂ ਦੇ ਅੰਦਰ ਅੰਦਰ ਸਾਰੇ ਪੰਜਾਬ ਦੇ ਜਿਹੜੇ ਥਾਣੇ ਨੇ ਉੱਥੇ ਸੀਸੀਟੀਵੀ ਕੈਮਰੇ ਇੰਸਟਾਲ ਕੀਤੇ ਜਾਣ। ਤਾਂ ਫਿਰ ਵੀ ਸਰਕਾਰ ਦੇ ਮਤਲਬ ਜੂੰ ਸਰਕੀ ਨਹੀਂ। ਤੇ ਬਾਈ ਮੈਂ ਇੱਕ ਐਜ਼ ਐਨ ਐਡਵੋਕੇਟ ਹੋ ਕੇ ਮੈਨੂੰ ਬੜਾ ਨਜ਼ਾਰਾ ਹੈ ਵੀ ਪਬਲਿਕ ਦਾ ਘੱਟੋ ਘੱਟ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਵੀ ਮੈਂ ਹੱਥ ਜੋੜ ਕੇ ਸ਼ੁਕਰਗੁਜ਼ਾਰ ਹਾਂ ਵੀ ਤੁਸੀਂ ਇਹ ਡੀਜੀਪੀ ਨੂੰ ਪੁੱਛਿਆ। ਡੀਜੀਪੀ ਹੁਣ ਜਵਾਬ ਦੇਵੇ ਵੀ ਤੁਸੀਂ ਕਿਉਂ ਨਹੀਂ ਇੰਸਟਾਲ ਕੀਤੇ, ਕਿਉਂ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਥਾਣਿਆਂ ਦੇ ਵਿੱਚ, ਹਨਾ? ਗਲਤ ਪਰਚੇ, ਗਾਲਾਂ ਕੱਢੀਆਂ ਜਾਣੀਆਂ, ਉੱਥੇ ਕੁੜੀਆਂ ਨੂੰ ਥਾਣਿਆਂ ਦੇ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢਣਾ, ਇਹ ਸਭ ਚੀਜ਼ਾਂ ਜਦੋਂ ਕੈਮਰਿਆਂ ਦੇ ਵਿੱਚ ਹੋਣਗੀਆਂ ਤਾਂ ਪੁਲਿਸ ਮੁਲਾਜ਼ਮ ਵੀ ਡਰਨਗੇ ਵੀ ਜਿਹੜੇ ਗਲਤ ਕੰਮ ਕਰਦੇ ਨੇ ਨਾ ਉੱਥੇ ਜਾਂ ਇਦਾਂ ਦੇ ਗਾਲਾਂ ਕੱਢਦੇ ਨੇ ਲੋਕਾਂ ਨੂੰ, ਹਨਾ। ਅਸੀਂ ਪਬਲਿਕ ਸਰਵੈਂਟ ਆ, ਉੱਥੇ ਜਾਂਦੇ ਉਹਨਾਂ ਦੀ ਹੈਲਪ ਲੈਣ ਦੇ ਲਈ, ਬਟ ਉਹ ਲਾਅ ਦਾ ਮਿਸਯੂਜ਼ ਕਰਦੇ ਨੇ, ਵਰਦੀ ਦੀ ਧੌਂਸ ਬਣਾਉਂਦੇ ਨੇ। ਤਾਂ ਇਹੀ ਕਰਕੇ ਤਾਂ ਮਾਨਯੋਗ ਸੁਪਰੀਮ ਕੋਰਟ ਨੇ ਇਸ ਕੇਸ ਦੇ ਵਿੱਚ, ਪਰਮਵੀਰ ਸਿੰਘ ਦੇ ਵਿੱਚ ਕਿਹਾ ਸੀ ਇਹਨਾਂ ਨੂੰ ਵੀ ਤੁਸੀਂ ਲਾ ਲਓ ਭਾਈ ਕੈਮਰੇ। ਸੋ ਇਸ ਕਰਕੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਬਹੁਤ ਸ਼ੁਕਰੀਆ, ਧੰਨਵਾਦ ਕਰਦੇ ਹਾਂ ਆਪਾਂ ਵੀ ਡੀਜੀਪੀ ਨੂੰ ਇੱਕ ਜਿਹੜਾ ਹੈਗਾ ਪਰਸਨ ਐਫੀਡੇਵਿਟ ਦੇਣ ਵਾਸਤੇ ਹਦਾਇਤਾਂ ਦਿੱਤੀਆਂ ਨੇ, ਭਾਈ ਵੀ ਤੂੰ ਦੱਸ ਕਿਉਂ ਨਹੀਂ ਕੈਮਰੇ ਲਵਾਏ ਗਏ। ਸੋ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੀ ਇਹ ਮੰਗ ਮੇਰੀ ਨਹੀਂ ਹੈਗੀ, ਇਹ ਸਾਰੀ ਪਬਲਿਕ ਦੀ ਮੰਗ ਹੈ, ਜਿਨ੍ਹਾਂ ਦੇ ਨਾਲ ਧੱਕਾ ਹੁੰਦਾ, ਜਿਹੜੇ ਥਾਣੇ ਜਾਣ ਤੋਂ ਡਰਦੇ ਨੇ ਵੀ ਸਾਡੇ ਨਾਲ ਹੋ ਜੇ। ਕੈਮਰੇ ਉੱਥੇ ਲੱਗੇ ਹੋਣਗੇ ਨਾ ਥਾਣਿਆਂ ਦੇ ਵਿੱਚ, ਇੱਕ ਰਿਪੋਰਟ ਬਣੂਗੀ ਵੀ ਕੀ ਗੱਲ ਹੋਈ, ਇੰਟਰੋਗੇਸ਼ਨ ਵੀ ਹੁੰਦੀ ਹੈ, ਉਹ ਵੀ ਕੈਮਰੇ ਦੇ ਵਿੱਚ ਰਿਕਾਰਡ ਹੋਊਗੀ, ਤਾਂ ਤੁਹਾਡਾ ਸਾਰਿਆਂ ਦਾ ਹੀ ਭਲਾ ਹੋਊਗਾ ਉੱਥੇ। ਜਿੱਥੇ ਜ਼ਿਆਦਾ ਇਹ ਗਾਲਾਂ ਕੱਢਦੇ ਨੇ ਜਾਂ ਮਾਰਕੁੱਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹ ਸਾਰੀ ਚੀਜ਼ ਜਿਹੜੀ ਹੈਗੀ ਹੈ ਉਹ ਰੁਕ ਜੂਗੀ ਕੁਝ ਹੱਦ ਤੱਕ। ਸੋ ਜਿਹੜੀ ਇਹਦਾ ਅੱਗੇ ਜਾ ਕੇ ਜੋ ਲੈਟਰ ਦਾ ਰਿਪਲਾਈ ਆਊਗਾ, ਉਹ ਵੀ ਮੈਂ ਤੁਹਾਨੂੰ ਜੋ ਵੀ ਇਨਫੋਰਮੇਸ਼ਨ ਹੋਊਗੀ ਉਹ ਮੈਂ ਜ਼ਰੂਰ ਅਪਡੇਟ ਦਵਾਂਗਾ। ਸੋ ਇਹ ਬਹੁਤ ਜ਼ਿਆਦਾ ਖੁਸ਼ੀ ਲਈ ਗੱਲ ਆ ਆਪਣੀ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਰੱਖਿਓ। Thank you so much.